ਤੁਹਾਡਾ ਜਦੋਂ ਪਹਿਲਾ ਗਾਣਾ ਤੁਹਾਨੂੰ ਆਫਰ ਹੋਇਆ ਸੀ, ਕਿਹੋ ਜਿਹਾ ਚਾਅ ਸੀ?
ਹਾਂਜੀ।
ਸਾਰਾ ਨੂੰ ਤਿਆਰ, ਕੁੜੀਆਂ ਨੂੰ ਤਿਆਰ ਹੋਣ ਦਾ ਬੜਾ ਚਾਅ ਹੁੰਦਾ, ਸਾਰਾ ਨੂੰ ਕਿੰਨਾ ਕੁ ਚਾਅ ਸੀ ਤਿਆਰ ਹੋਣ ਦਾ? ਔਰ ਜਦੋਂ ਪਤਾ ਲੱਗਾ ਵੀ ਹਾਂ ਮੈਂ ਆਹ ਗਾਣਾ ਕਰ ਰਹੀ ਹਾਂ, ਤੇ ਫਿਰ ਕਿੰਨੀਆਂ ਕੁ ਆਪਣੀਆਂ ਖਾਸ ਦੋਸਤਾਂ ਨੂੰ ਫੋਨ ਕੀਤਾ ਵੀ ਮੇਰਾ ਗਾਣਾ ਆ ਰਿਹਾ, ਉਹ ਮਾਹੌਲ ਕਿਹੋ ਜਿਹਾ ਸੀ?
ਯਾਰ, ਬਹੁਤ ਐਕਸਾਈਟਮੈਂਟ ਹੁੰਦੀ ਸੀ।
ਹੂੰ।
ਕਦੇ ਪੂਰਾ ਮੇਕਅਪ ਨਹੀਂ ਕਰਾਇਆ ਸੀ, ਜਿੱਦਾਂ ਪ੍ਰੋਪਰ ਵੀਡੀਓਜ਼ ਦੇ ਵਿੱਚ ਤਾਂ ਬਹੁਤ ਡਿਫਰੈਂਟ ਮੇਕਅਪ ਹੁੰਦਾ ਹੈ।
ਹੂੰ।
ਪਹਿਲਾਂ ਕਦੇ ਕੱਜਲ ਲਾ ਲਿਆ ਮੈਕਸਿਮਮ, ਹੋਰ ਕੁਝ ਪਤਾ ਵੀ ਨਹੀਂ ਹੁੰਦਾ ਸੀ।
ਹੂੰ।
ਮੈਂ ਬ੍ਰਦਰ ਨੂੰ ਫੋਨ ਕੀਤਾ ਪਹਿਲਾਂ ਤਾਂ ਮੈਨੂੰ ਪੁੱਛਣਾ, ਮੈਂ ਮੇਰੇ ਬ੍ਰਦਰ ਤੋਂ ਹਮੇਸ਼ਾ ਸਲਾਹ ਲੈਂਦੀ ਆ, ਉਹ ਬਹੁਤ ਮੈਨੂੰ ਲੱਗਦਾ ਮੇਰੇ ਬ੍ਰਦਰ ਹਮੇਸ਼ਾ ਬੈਸਟ ਸਲਾਹ ਦਿੰਦੇ ਆ।
ਹੂੰ।
ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਇੱਦਾਂ ਇੱਦਾਂ ਨਾ ਇੱਕ ਸਿੰਗਰ ਹੈ Ranjit Bawa, ਵੌਇਸ ਆਫ ਪੰਜਾਬ ਚ ਆਏ ਹੋਏ ਆ, ਵੀ ਉਹਨਾਂ ਨੇ ਗਾਣਾ ਕਰਨਾ ਹੈ, ਕਿਸੇ ਡਾਇਰੈਕਟਰ ਦਾ ਫੋਨ ਆਇਆ ਜਲੰਧਰ ਤੋਂ।
ਹੂੰ। ਹੂੰ। ਅੱਛਾ ਜੀ।
ਉਹ ਕਹਿੰਦੇ ਕਰ ਲੈ ਫਿਰ ਕੀ ਦਿੱਕਤ ਹੈ। ਮੈਂ ਕਿਹਾ ਪਤਾ ਨਹੀਂ, ਪੁੱਛ ਤਾਂ ਲਵਾਂ।
ਹੂੰ।
ਕਹਿੰਦੇ no, it's a good song, do it.
ਹੂੰ।
ਤੇ ਮੈਂ ਕਿਹਾ ਗੁੱਡ ਦਾ ਤਾਂ ਮੈਨੂੰ ਪਤਾ ਹੀ ਨਹੀਂ ਜ਼ਿਆਦਾ, ਮੈਂ ਕਿਹਾ ਬਸ ਏਦਾਂ ਆ ਵੀ ਦੱਸੋ ਕੀ ਕਰਨਾ।
ਹੂੰ।
ਜਦੋਂ ਉਹਨਾਂ ਨੇ ਕਿਹਾ ਕਰ ਲੋ, ਰਾਹੁਲ ਦੱਤਾ ਡਾਇਰੈਕਟ ਕਰ ਰਹੇ ਸੀਗੇ, ਸ਼ੂਟ ਕੀਤਾ, ਬਹੁਤ ਮਜ਼ਾ ਆਇਆ, ਮਤਲਬ ਬਹੁਤ ਵਧੀਆ ਲੱਗਿਆ।
ਹੂੰ। ਹੂੰ। ਹੂੰ।
ਕੀ ਤਾਂ ਕੱਪੜੇ ਆ ਜਾਂਦੇ ਜਿਹਨੇ ਤੇਰੀ jean, ਹਾਂ।
ਮੇਰੇ ਖਿਆਲ ਉਹ ਗਾਣਾ ਉਹੀ ਸੀ, ਸਾਰੀ ਫੈਮਿਲੀ ਦੇ ਕੱਪੜੇ ਆ ਜਾਂਦੇ ਜਿੰਨੇ ਦੀ ਤੇਰੀ jean ਕੁੜੀਏ। ਹਾਏ ਹਾਏ, ਉਦੋਂ ਤੇ ਸਾਰਾ ਸਾਰਾ ਹੋਈ ਸੀ।
ਤੇ ਆਈ
ਉਦੋਂ ਉਹ ਨੈਟ ਚੱਲਦਾ ਜਦੋਂ ਰੀਚਾਰਜ ਵੀ ਉਦਾਂ ਹੁੰਦਾ ਸੀ, ਬੱਕ ਸਕ੍ਰੈਚ ਕਰਕੇ।
ਹਾਂ, ਤੇ ਮੈਂ ਜਦੋਂ ਰਿਲੀਜ਼ ਹੋਣਾ ਸੀ ਨਾ, ਉਦੋਂ ਮੈਂ ਲੈਪਟਾਪ ਤੇ, ਉਸ ਤੇ ਫੋਨ ਤੇ ਹੀ ਬੈਠੇ ਰਹਿਣਾ, ਫੇਸਬੁੱਕ ਤੇ, ਮਤਲਬ ਇੰਸਟਾ ਘੱਟ ਹੁੰਦਾ ਸੀ ਉਸ ਟਾਈਮ, ਫੇਸਬੁੱਕ ਵੱਧ ਹੁੰਦਾ ਸੀ।
ਹੂੰ। ਹੂੰ। ਫੇਸਬੁੱਕ ਜ਼ਿਆਦਾ, ਬਿਲਕੁਲ।
ਮੈਂ ਬੈਠੇ ਰਹਿਣਾ, ਕਮੈਂਟ ਆਣਾ, ਕਮੈਂਟ ਆ ਗਿਆ, ਕਿਸੇ ਨੇ ਆ ਕਹਿਤਾ, ਕਿਸੇ ਨੇ ਆ ਕਿਹਾ, ਵਾਓ ਮੇਰੇ ਇੰਨੇ ਫੋਲੋਅਰ ਆ ਗਏ।
ਹੂੰ। ਅੱਛਾ।
ਕਿਸੇ ਨੇ ਫਿਰ ਮੇਰੀ ਇੱਕ ਉਹ ਬਣਾਤੀ, ਪ੍ਰੋਫਾਈਲ ਬਣਾਤੀ ਫੇਸਬੁੱਕ ਤੇ, 35,000 ਫੋਲੋਅਰ।
ਹੂੰ। ਓਏ।
ਮੈਂ ਤਾਂ ਪਾਗਲ ਹੋ ਗਈ।
ਅੱਛਾ।
ਮੈਂ ਕਿਹਾ ਕੌਣ ਹੈ ਯਾਰ, ਮੈਂ ਹਾਂ।
ਸਾਰਾ ਸਾਰਾ ਹੋਈ ਬਈ ਦੁਨੀਆ ਦੇ।
ਤਾਂ ਮੈਂ ਬਹੁਤ ਗ੍ਰੇਟਫੁਲ ਆ ਯਾਰ, ਮੈਂ ਬਹੁਤ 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 ਜ਼ਿਆਦਾ ਧੰਨਵਾਦੀ ਹਾਂ, ਕਿਉਂਕਿ ਲੋਕਾਂ ਨੇ ਮੈਨੂੰ ਬਣਾਇਆ ਤੇ ਉਹ ਅੱਜ ਵੀ ਉਨਾ ਹੀ ਪਿਆਰ ਕਰਦੇ ਆ।
ਹੂੰ। ਵਾਹ।
ਕੁਛ ਨਹੀਂ ਚੇਂਜ ਹੋਇਆ, ਮਤਲਬ ਮੇਰੀ ਲਾਈਫ ਉਦਾਂ ਹੀ ਆ।
ਹੂੰ।
ਕਦੋਂ ਜਦੋਂ ਕੋਈ ਵੀ ਮੈਨੂੰ ਮਿਲਦਾ, ਜਿਹੜੇ ਮੈਨੂੰ ਜਾਣਦੇ ਆ ਜਾਂ ਜਿਹੜੇ ਮੈਨੂੰ ਨਹੀਂ ਵੀ ਜਾਣਦੇ, ਵੈਸੇ ਮੇਰੇ ਨਾਲ ਮੇਰਾ ਨੇਚਰ ਵੀ ਏਦਾਂ ਦਾ ਕਿ ਉਹ ਮੈਨੂੰ ਪਿਆਰ ਕਰਦੇ ਆ।
ਹੂੰ। ਜੀ। ਹੂੰ।
ਮੈਨੂੰ ਕਦੇ ਵੀ ਕੋਈ ਮਾੜਾ ਬੰਦਾ ਨਹੀਂ ਮਿਲਿਆ।
ਬਿਲਕੁਲ। ਵਾਹ।
ਸੱਚੀ ਮੈਨੂੰ ਕਦੇ ਨਹੀਂ ਮਿਲਦਾ ਕੋਈ ਵੀ ਮਾੜਾ ਬੰਦਾ। ਮੈਂ ਬਿਲਕੁਲ ਇਸ ਚੀਜ਼ 'ਚ ਬਲੀਵ ਕਰਦੀ ਆ।
ਹੂੰ।
ਹੁਣ ਮੈਂ ਕਿਹੜਾ ਬਹੁਤ, ਮਤਲਬ ਮੈਂ ਵੀ ਕੋਈ ਸੰਤ ਨਹੀਂ ਆ ਤੇ ਮੈਂ ਇਹ ਕਹਾਂ ਕਿ ਮੈਂ ਤਾਂ ਬਈ ਮੈਨੂੰ ਤਾਂ ਸਾਰਾ ਇਹ ਸਾਰਾ ਉਹ, ਬਟ ਐਟਲੀਸਟ ਮੈਂ ਹਿਊਮਨ ਆ, ਮੇਰੇ 'ਚ ਇਮੋਸ਼ਨ ਹੈ, ਚੀਜ਼ਾਂ ਨੇ, ਤਾਂ ਨਾਰਮਲ ਜਿਹਾ ਰਹੀਦਾ ਤਾਂ ਉਦਾਂ ਦੇ ਹੀ ਆਪਣੇ ਵਧੀਆ ਲੋਕ ਮਿਲਦੇ ਆ।
ਹੂੰ। ਬਿਲਕੁਲ। ਲੋਕ ਮਿਲਦੇ, ਕਹਿੰਦੇ ਜੇ ਆਪ ਚੰਗੇ ਤੇ ਜੱਗ ਚੰਗਾ।
ਜੱਗ ਚੰਗਾ, ਸੱਚੀ, that's true, that's very true.